ਦੇ ਲੁਟੇਰੇ ਜਿਹੜੇ ਭਗੌੜੇ ਸੀਗੇ, ਉਹ ਪੰਜਾਬ 'ਚ ਆ ਗਏ ਨੇ। ਮੈਂ ਹੈਰਾਨ ਹੋਇਆ ਜਦੋਂ ਮੈਂ ਜਾਣ ਵੇਖ ਰਿਹਾ ਸੀਗਾ, ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ, ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ। ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ। ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦਿਆਂਗੇ, ਉਹਨਾਂ ਨੂੰ ਜੇਲ੍ਹਾਂ 'ਚ ਫੜ ਕੇ ਪਾਵਾਂਗੇ, ਨਸ਼ਾ ਤਸਕਰ ਜੇਲ੍ਹਾਂ 'ਚ ਹੋਣਗੇ, ਪੰਜਾਬ ਦਾ ਕਰਜ਼ਾ ਮਾਫ ਕਰ ਦਿਆਂਗੇ ਔਰ ਭੈਣਾਂ ਦੀਆਂ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਇਆ ਪਾਵਾਂਗੇ। ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ Guinness World Book of Record 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ, ਦੂਜੇ ਨੰਬਰ ਤੇ ਮਨੀਸ਼ ਸਿਸੋਦੀਆ ਜੀ ਲਿਖਿਆ ਜਾਊਗਾ। ਕਿਤਨਾ ਸੂਬੇ ਦਰ ਸੂਬੇ, ਜਿਸ ਤਰ੍ਹਾਂ ਉਹ ਬੰਟੀ ਬਬਲੀ ਲੁੱਟਣ ਨਿਕਲੇ ਸੀ, ਸੂਬੇ ਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ। ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ, ਉਹਨਾਂ ਦਾ ਜਿਹੜੇ ਪੋਸਟਰ ਬॉय ਸੀਗੇ, ਜਦੋਂ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਜੀ ਨੇ ਹੀ ਵਿਧਾਨ ਸਭਾ 'ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਟਾਈਮ ਨਹੀਂ ਦਿੱਤਾ। ਟਾਈਮ ਤੇ ਦੇਣਾ ਛੱਡੋ, ਤੇ ਪਾਰਟੀ 'ਚੋਂ ਵੀ ਕੱਢ ਦਿੱਤਾ। ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ, 3.5 ਸਾਲ ਹੋ ਗਏ, ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵੱਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ। ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ। ਕੇਜਰੀਵਾਲ ਜੀ ਭੋਲੇ ਜਿਹੇ ਬਣ ਕੇ ਕਹਿੰਦੇ ਸੀਗੇ, "ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲੋਂ ਮੇਂ ਬੰਦ ਕਰੇਂਗੇ।" ਉਹ ਕਿੱਥੇ ਚਲੇ ਗਏ? ਹੁਣ ਕਹਿ ਰਹੇ ਕਾਨੂੰਨ ਬਣਾਉਣਾ ਹੈ। 3.5 ਸਾਲ ਤੱਕ ਕਿਆ ਤੁਸੀਂ ਬੇਅਦਬੀਆਂ ਦੇ ਉੱਤੇ ਰੋਕ ਲਾਉਣ ਨੂੰ ਨਾਕਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ 3.5 ਸਾਲ ਦੀ ਤੁਹਾਡੀ ਨਾਕਾਮੀ ਆ, ਤੁਸੀਂ ਇਹਨੂੰ ਐਡਮਿਟ ਕਰਦੇ ਪਏ ਜੇ? ਔਰ ਜਿਹੜੀਆਂ ਬੇਅਦਬੀਆਂ 3.5 ਸਾਲ ਚ ਹੋਈਆਂ, ਤੁਹਾਡੇ ਰਾਜ ਦੌਰਾਨ ਹੋਈਆਂ, ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ। ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ, ਮੁੱਦੇ ਬਦਲ ਰਹੇ ਜੀ। 8,500 ਕਰੋੜ ਦਾ ਲੋਨ ਲੈ ਲਿਆ, 4 ਲੱਖ ਕਰੋੜ ਦੇ ਕਰਜ਼ੇ ਥੱਲੇ ਆ ਗਿਆ ਪੰਜਾਬ, 4 ਲੱਖ ਕਰੋੜ ਦੇ। ਆਪਾਂ ਗੱਲ ਕਰਦੇ ਪਏ ਹਾਂ, ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਰਨ ਚ। ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਪੰਜਾਬ ਤੇ, ਹਰ ਰੋਜ਼ 100 ਕਰੋੜ ਰੁਪਏ। ਔਰ 8,500 ਕਰੋੜ ਹੁਣ ਲਿਆ 3 ਮਹੀਨਿਆਂ ਵਾਸਤੇ, ਅਗਲੇ 3 ਮਹੀਨਿਆਂ 'ਚ ਫਿਰ 9 ਕਰੋੜ ਲੈ, 9000 ਕਰੋੜ ਲੈਣਗੇ। ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ। ਇਹ ਆਮ ਆਦਮੀ ਪਾਰਟੀ ਨਹੀਂ, ਕਰਜ਼ਾ ਚੁੱਕ ਪਾਰਟੀ ਆ। ਔਰ ਹੁਣ ਕਹਿ ਰਿਹਾ, ਜਦੋਂ ਪੰਜਾਬ ਦਾ ਲਾਅ ਐਂਡ ਆਰਡਰ ਇੰਨਾ ਵਿਗੜ ਗਿਆ, ਐਕਸਟੋਰਸ਼ਨ ਇੰਨੀ ਹੋ ਰਹੀ ਆ, ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ। ਮਨੀਸ਼ ਸਿਸੋਦੀਆ ਜੀ ਨੂੰ 100 ਗਨਮੈਨ ਦੇ ਦਿੱਤੇ ਨੇ, ਸਤਿੰਦਰ ਜੈਨ ਜੀ ਕੋਲ 125 ਗਨਮੈਨ ਨੇ, ਨਾਇਰ ਕੋਲ 130 ਗਨਮੈਨ ਨੇ। ਉਹ ਵਿਪੁਲ ਪੀਏ ਕੀ ਹੈ, ਬਿਭਵ ਕੋਈ ਇੱਕ ਤੇ ਪੰਜਾਬ ਦੇ ਨਾਮ ਹੀ ਨਹੀਂ ਹੈਗੇ, ਬੜਾ ਔਖਾ ਨਾਮ ਲੈਣਾ। ਉਹਦੇ ਕੋਲ 150 ਪੀਏ ਨੇ, 150 ਗਨਮੈਨ ਨੇ, ਸਭ ਨੇ ਲਗਜ਼ਰੀਅਸ ਘਰ ਬਣਾ ਲਏ ਨੇ। ਮਨੀਸ਼ ਸਿਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ, ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ।
ਮੰਨੇ ਆਪਣੇ ਨੇ Arvind Kejriwal ਜੀ ਮੁੱਖ ਮੰਤਰੀ ਦੇ ਘਰ 'ਚ ਰਹਿ ਰਹੇ ਨੇ, ਉੱਥੇ ਹੀ ਉਹਨਾਂ ਦੇ ਨਾਇਰ ਪੀਏ ਰਹਿ ਰਹੇ ਨੇ। ਹੁਣ ਜਦੋਂ ਬੇਅਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀਆਂ ਜੋ ਡਿਸਕੰਟੈਂਟ ਦਾ, ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ, ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ, ਬਹਾਨੇ ਲੱਭ ਲੱਭ ਕੇ ਇੱਧਰ ਉੱਧਰ ਕਰਦੀ ਆ। ਅੱਜ ਪੰਜਾਬ ਦੇ ਲੋਕ ਪੁੱਛਦੇ ਨੇ, ਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਿਰੌਤੀ ਮੰਗੀ, ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਰਟ ਕਚਹਿਰੀ ਭੱਜਿਆ ਫਿਰਦਾ ਏ, ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ। ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ, ਤੈਨੂੰ ਗਨਮੈਨ ਨਹੀਂ ਦੇ ਸਕਦੇ। ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ? ਉਹਨੇ ਫਿਰ ਦਰਖਾਸਤ ਲਾਈ, ਉਹਨੂੰ 2-3 ਦਿਨ ਲਈ ਇੱਕ ਆਦਮੀ ਦਿੱਤਾ, ਫਿਰ ਕਹਿੰਦੇ ਮਨੀਸ਼ ਸਿਸੋਦੀਆ ਜੀ ਆ ਗਏ ਨੇ ਪੰਜਾਬ ਤੋਂ, ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ, ਤੈਨੂੰ ਸੁਰੱਖਿਆ ਹਟਾਤੀ ਉਹਦੀ। ਫਿਰ ਕਿਆ ਮਨੀਸ਼ ਸਿਸੋਦੀਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਅਬੋਹਰ ਦੇ ਅੰਦਰ ਕਿਸ ਤਰ੍ਹਾਂ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ। ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ, ਆਮ ਆਦਮੀ ਪਾਰਟੀ ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ। 3.5 ਸਾਲ ਬਾਅਦ ਤੁਹਾਨੂੰ ਸੁੱਤੇ ਉੱਠੇ ਜੇ, ਕਿੱਥੇ ਸੀਗੇ 3.5 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ? ਕਿੱਥੇ ਸੀਗੇ ਮਨੀਸ਼ ਸਿਸੋਦੀਆ ਜਿਹਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ? ਔਰ ਅਨਕਰਾਊਂਡ ਕਿੰਗ ਜਿਹੜੇ ਨੇ Arvind Kejriwal, ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ, ਮੁੱਦੇ ਬਦਲਣ ਦੇ ਤਰੀਕੇ।
ਸਿਰਸਾ ਸਾਹਿਬ, 2018 ਵਿੱਚ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਪਾਸ ਕੀਤਾ ਸੀ ਬੇਅਦਬੀਆਂ ਦੇ ਮਾਮਲੇ, ਪਰ ਉਹ ਪਿਛਲੇ 7-8 ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਦੇ ਕੋਲ ਪਿਆ ਰਿਹਾ। ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਬਣ ਕੇ ਰਾਸ਼ਟਰਪਤੀ ਕੋਲ?
ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ। ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ, ਜੇ ਸਿਕਿਉਰਿਟੀ ਲੈਣੀ ਹੋਵੇ ਤੇ ਉਹ ਤਾਂ ਲੈ ਕੇ ਦੇਣੀ ਆਉਂਦੀ Arvind Kejriwal ਜੀ ਨੂੰ, ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ, ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ। ਇਹਦੇ 'ਚ ਕਿੱਡੀ ਗੱਲ ਸੀਗੀ? ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ, ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ, ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ, ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ, ਕਿਉਂ ਨਹੀਂ ਜਾ ਕੇ ਗੱਲ ਕੀਤੀ? ਬਹਾਨੇ ਲੱਭਦੇ ਪਏ ਨੇ, ਬਹਾਨੇ। ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾ ਰਹੇ, ਇਸ ਕਰਕੇ ਬਹਾਨੇ ਲੱਭਦੇ ਪਏ।
सर, ओवर एज जो व्हीकल्स है दिल्ली में, उसको लेकर सर दिल्ली का क्या स्टैंड है?
ਸਿਰਸਾ ਜੀ,
क्योंकि लगातार उसमें फ्लिप फ्लॉप बार बार हो रहा है।
ਫੇਰ ਦੁਬਾਰੇ ਫੈਸਲਾ ਆ ਗਿਆ ਵੀ ਬੰਦ ਕਰਾਂਗੇ।
क्या पहले कहा था कि जो है एक्सटेंशन नहीं, बताइए क्या उस पर क्या डिसीजन है, मतलब दिल्ली सरकार का क्या?
ਕਿੰਨੇ ਫਲਿਪ ਫਲॉप ਹੋ ਰਿਹਾ? ਨਹੀਂ, ਫਲਿਪ ਫਲॉप ਕੌਣ ਕਰ ਰਿਹਾ? ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ, ਇਹ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ, ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ। ਜਦੋਂ ਠੰਡ ਲੱਗਦੀ ਆ ਨਾ, ਤੇ ਜਿਹੜਾ ਭਲਵਾਨ ਹੁੰਦਾ ਉਹਨੂੰ ਥੋੜ੍ਹੇ ਦਿਨਾਂ ਬਾਅਦ ਲੱਗਦੀ ਲੱਗਦੀ ਸਭ ਨੂੰ ਆ। ਇਹ ਜੋ ਲੁਟੇਰੇ ਉੱਥੋਂ ਆਏ ਨੇ, ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜ੍ਹੇ ਦਿਨਾਂ 'ਚ, ਦੇਖਿਓ ਜੀ।
ਨਹੀਂ, ਪਰ ਹੁਣ ਤਾਂ ਤੁਹਾਡੀ ਸਰਕਾਰ ਆ, ਕਿਹਾ ਜਾ ਰਿਹਾ ਕਿ ਨਵੰਬਰ 'ਚ ਬੰਦ ਹੋ ਜਾਣਗੀਆਂ ਪੈਟਰੋਲ ਡੀਜ਼ਲ ਦੀਆਂ ਨਹੀਂ ਤੇਲ ਪਏਗਾ।
ਸਰਕਾਰ ਦਾ ਆਰਡਰ ਨਹੀਂ ਹੈ, ਸੁਪਰੀਮ ਕੋਰਟ ਦਾ ਆਰਡਰ ਆ। ਦਿੱਲੀ ਦੇ ਮੁੱਖ ਮੰਤਰੀ Arvind Kejriwal ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ। 80,000 ਗੱਡੀਆਂ, ਬੜਾ ਇੰਪੋਰਟੈਂਟ ਆ, ਨੋਟ ਕਰ ਲਿਓ ਜੇ, 80,000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ। ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਣਕਾਰੀ ਲਈ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ, ਇੱਕ ਵੀ ਨਹੀਂ ਲੱਗਾ ਦਿੱਲੀ ਅਜੇ ਤੱਕ। ਉਹ 80,000 ਗੱਡੀਆਂ ਕਿਹਨੂੰ ਦੇ ਦਿੱਤੀਆਂ ਆਮ ਆਦਮੀ ਪਾਰਟੀ ਨੇ? ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ, ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ, ਨਵੀਆਂ ਵਿਕਣਗੀਆਂ। ਔਰ ਉਹਦੇ ਚੱਲਦੇ ਨਾ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ। ਕਿਸੇ ਕੋਰਟ ਨੇ ਉਹਨਾਂ ਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ। ਮੈਂ ਔਰ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਿਹਾ ਇਹ ਗੱਲ, ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ। ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ। ਇਹਦਾ ਪਰਪਸ ਕੀ ਸੀਗਾ? ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਮਰਸੀਡੀਜ਼ ਵਰਗੀਆਂ, BMW ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ, ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਵਾ ਕੇ ਉਹਨਾਂ ਨੂੰ 20 20 50 50 ਹਜ਼ਾਰ ਰੁਪਇਆ ਮਿਲਿਆ। ਕੌਣ ਲੈ ਗਿਆ ਗੱਡੀ ਅੱਜ ਤੱਕ ਪਤਾ ਨਹੀਂ, ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ। ਮੈਂ ਪੁੱਛਣਾ ਚਾਹੁੰਦਾ Arvind Kejriwal ਜੀ, ਜਵਾਬ ਦਿਓ, 80,000 ਗੱਡੀਆਂ ਕਿੱਥੇ ਗਈਆਂ? ਅਸੀਂ ਲਿਖਿਆ ਸੀ CUKM ਨੂੰ ਕਿ ਅਸੀਂ ਅਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ। CUKM ਨੇ 6 ਮਹੀਨੇ ਦਾ ਸਾਨੂੰ ਟਾਈਮ ਦਿੱਤਾ ਹੈ, 1 ਨਵੰਬਰ 2025 ਤੱਕ ਦਾ। ਅਸੀਂ ਧੰਨਵਾਦ ਕਰਦੇ ਹਾਂ। ਇਸੇ ਦੌਰਾਨ ਅਸੀਂ ਆਪਣੀ ਬਾਕੀ ਲੀਗਲ ਰੈਮੇਡੀਜ਼ ਵੀ ਐਕਸਪਲੋਰ ਕਰਾਂਗੇ।
ਸਿਰਸਾ ਜੀ, Arvind Kejriwal ਕਹਿ ਰਹੇ ਸੀਗੇ, ਕਹਿੰਦੇ ਜਿਹੜੇ ਆਮ ਆਦਮੀ ਪਾਰਟੀ ਕਲੀਨਿਕ ਖੋਲੇ ਸੀਗੇ ਅਸੀਂ,
Sirsa ਸਾਹਿਬ, ਲੈਂਡ ਪੂਲਿੰਗ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ?
ਜ਼ਰੂਰੀ ਹੈ।
ਮੁਹੱਲਾ ਕਲੀਨਿਕ ਦਿੱਲੀ ਦੇ ਵਿੱਚ ਖੋਲੇ ਸੀ, ਕਹਿੰਦੇ ਦਿੱਲੀ ਸਰਕਾਰ ਉਹਨਾਂ ਨੂੰ ਬੰਦ ਕਰ ਰਹੀ ਹੈ।
ਦੇਖੋ, ਉੱਥੇ ਤਾਂ ਇਹਨਾਂ ਦਾ ਇਲਾਜ ਹੁੰਦਾ ਸੀ, ਹੋਰ ਤੇ ਕਿਸੇ ਦਾ ਹੁੰਦਾ ਨਹੀਂ ਸੀ, ਤੇ ਇਹ ਸਾਰੇ ਭਗੌੜੇ ਤੇ ਪੰਜਾਬ 'ਚ ਆ ਗਏ। ਦੇਖੋ, ਦਿੱਲੀ ਦੇਸ਼ ਦੀ ਰਾਜਧਾਨੀ, ਮੈਂ ਦੱਸਣਾ ਚਾਹੁੰਦਾ ਏ, ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ Arvind Kejriwal ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ, ਪੋਟਾ ਕੈਬਿਨ ਸੜਕਾਂ ਤੇ ਲੈ ਕੇ ਰੱਖੇ, ਪੋਟਾ ਕੈਬਿਨ, ਉਹਦੇ 'ਚ ਜਾਨਵਰਾਂ ਦਾ ਇਲਾਜ ਨਾ ਹੋਵੇ, ਉਹਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ। ਜਦੋਂ ਆਤਿਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇਹਨਾਂ 'ਚ ਇਲਾਜ ਕਰਾਇਆ ਹੈ, ਕਹਿੰਦੇ ਫਰੈਂਕਲੀ, ਮੈਂ ਉਹਨਾਂ ਦਾ ਵਰਡ ਦੱਸ ਰਿਹਾ, ਫਰੈਂਕਲੀ ਦੇਖੋ ਮੈਂ ਤਾਂ ਕਭੀ ਉਨਮੇਂ ਗਈ ਨਹੀਂ, ਫਰੈਂਕਲੀ। ਇਹ ਆਪਣੀ ਉਹਨਾਂ ਦੀ ਸੋਚ ਆ। ਮੈਂ ਪੁੱਛਦਾ, ਜਿਹੜੇ ਮਹਿਲਾ ਕਲੀਨਿਕ 'ਚ Arvind Kejriwal ਜੀ ਨੇ ਇਲਾਜ ਕਰਾਇਆ, ਮਨੀਸ਼ ਸਿਸੋਦੀਆ ਦਾ ਇਲਾਜ ਹੋਇਆ, ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ? ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ। ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ Arvind Kejriwal ਜੀ ਅਪੋਲੋ 'ਚ ਜਾ ਕੇ ਇਲਾਜ ਕਰਾਉਣਗੇ, ਮਨੀਸ਼ ਸਿਸੋਦੀਆ ਜੀ ਕਰਾਉਣਗੇ, ਸਤਿੰਦਰ ਜੈਨ ਜੀ ਕਰਾਉਣਗੇ, ਤੇ ਕਿਆ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ? ਉਹ ਵੀ ਕਰਾ ਸਕਦੇ ਨੇ। ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ, ਭਾਵੇਂ ਪ੍ਰਾਈਵੇਟ ਹਸਪਤਾਲ 'ਚ ਇਲਾਜ ਕਰਾਉਣ, ਭਾਵੇਂ ਸਰਕਾਰੀ 'ਚ ਕਰਾਉਣ, 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਏ। ਇਹ ਇਹਨਾਂ ਦਾ ਫਰਾਡ ਮਾਡਲ ਸੀਗਾ। ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ 'ਚ ਲੁੱਟਣ ਦਾ ਕੰਮ ਕਰਦੇ, ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼। ਔਰ ਉੱਥੇ ਕੀ ਦਿਖਾਇਆ ਗਿਆ? ਇੱਕ ਇੱਕ ਦਿਨ ਦੇ ਅੰਦਰ, ਸੁਣ ਕੇ ਹੈਰਾਨ ਹੋ ਜਾਓਗੇ, ਇੱਕ ਇੱਕ ਆਦਮੀ ਨੇ, ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ, ਜਦੋਂ ਕਿ ਹਰ ਸੈਕਿੰਡ ਵੀ ਚੈੱਕਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ। ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਇਹਨਾਂ ਨੇ।
ਪਰ ਇਹ ਤਾਂ ਕਹਿੰਦੇ ਅਮਰੀਕਾ ਦੀਆਂ ਚੋਣਾਂ ਸਾਡੇ ਇਸ ਮਾਡਲ ਤੇ ਲੜੀਆਂ ਜਾ ਰਹੀਆਂ ਨੇ, ਕੱਲ੍ਹ ਹੀ ਕਹਿ ਕੇ ਹਟੇ।
ਨਹੀਂ, ਇਹ ਤੇ ਜਿਹੜਾ ਹੁਣ ਬਣਿਆ ਏ ਰਾਸ਼ਟਰਪਤੀ, ਪਤਾ ਨਹੀਂ ਤੁਹਾਨੂੰ, ਉਹ ਵੀ ਇਹਨਾਂ ਤੋਂ ਲੈ ਕੇ ਗਿਆ ਸੀ ਨਾ ਸਾਰੀ ਸਕੀਮ, ਜਦੋਂ ਜੇਲ੍ਹ ਸੀਗਾ ਤਿਹਾੜ, ਉਦੋਂ ਜੇਲ੍ਹ ਚੋਂ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ, ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ। ਤੇ ਇਹ ਜਿਹੜਾ ਹੁਣ ਰਾਸ਼ਟਰਪਤੀ, ਇਹਦੇ ਤੋਂ ਵੀ ਇਹਨਾਂ ਨੇ ਗੱਲਬਾਤ ਕਰਕੇ ਲਈ ਸੀ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ।
सिरसा साहब, ये जो गाड़ियों वाला मामला है, इस पे पूरे देश की नजर है कि दिल्ली कैसे लागू करता है, तो आपने भी
ਕਰਾਂਗੇ। ਅਗਲੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਨਾ ਚਾਹੁੰਦਾ, ਜੋ ਅੱਜ ਸੈਸ਼ਨ ਬਣਾਉਣ ਦੀ ਕੱਲ੍ਹ ਗੱਲ ਕੀਤੀ ਗਈ ਆ, ਇਹ ਡਿਵਰਜਨ ਆ। ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ, ਬੜੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ। ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ। ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ Arvind Kejriwal ਜੀ ਦੀ ਮੋਡਸ ਆਪਰੈਂਡਾਈ ਕਿਆ ਹੈ, ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ, ਪਹਿਲਾਂ ਹੀ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ। ਇਸੇ ਤਰ੍ਹਾਂ ਸ਼ਰਾਬਬੰਦੀ, ਜਦੋਂ ਸ਼ਰਾਬ ਦੀ ਨਾਲ ਪਾਲਿਸੀ ਲਿਆਂਦੀ ਹੈ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ, ਉਹ ਕ੍ਰਾਂਤੀ ਦਾ ਵਰਡ ਜਦੋਂ ਕਹਿ ਦੇਣ ਤੇ ਸਮਝ ਲਿਆ ਕਰੋ ਜੇ ਕਿ 100-200 ਕਰੋੜ ਰੁਪਏ Arvind Kejriwal ਜੀ ਦੇ ਘਰ ਆਉਣ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡ ਵਰਡ ਆ। ਇਸ ਵਾਸਤੇ ਜਦੋਂ ਕ੍ਰਾਂਤੀ ਕਹਿਣ, ਫਟਾਫਟ ਕੁਰਸੀਆਂ ਛੱਡ ਕੇ ਖੜੇ ਹੋ ਜਾਇਆ ਕਰੋ ਵੀ ਪੈ ਗਿਆ ਸਿਆਪਾ, ਲੈ ਗਿਆ, ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਇੱਕ ਵਾਰ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ, ਕੋਈ ਕ੍ਰਾਂਤੀ ਇਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ ਵੱਡੇ ਬਿਲਡਰਾਂ ਤੋਂ ਪੈਸੇ ਲਏ ਗਏ ਨੇ, ਜਿਵੇਂ ਸ਼ਰਾਬ ਪਾਲਿਸੀ ਅੰਦਰ ਸਾਊਥ ਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ ਵੱਡੇ ਪ੍ਰਾਪਰਟੀ ਡੀਲਰਾਂ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ, ਉਹ ਆਉਣਗੇ ਇੱਥੇ, ਉਹ ਜ਼ਮੀਨਾਂ ਖਰੀਦਣਗੇ, ਹੁਣ ਉਹ ਲਾਇਸੈਂਸ ਲਗਾਉਣਗੇ, ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਐਕਵਾਇਰ ਕਰਨ ਲੱਗੇ ਆ। ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ। ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ, ਮੈਂ ਉਦੋਂ ਮੁਕੱਦਮੇ ਦਰਜ ਹੋਏ। ਮੈਂ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਐਸੀਆਂ, ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਹੇ ਜੇ ਉਹਨਾਂ ਤੋਂ, ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ, ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ, ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ।
ਸਰਸਾ ਸਾਹਿਬ, ਐਸਵਾਈਐਲ ਨੂੰ ਲੈ ਕੇ ਅੱਜ ਬੈਠਕ ਚੱਲ ਰਹੀ ਆ ਦਿੱਲੀ ਦੇ ਵਿੱਚ, ਦੋਨਾਂ ਸੂਬਿਆਂ ਦੇ ਮੁੱਖ ਮੰਤਰੀ ਮੌਜੂਦ ਨੇ।
ਸਿਰਸਾ ਸਾਹਿਬ, ਇੱਕ ਬੇਅਦਬੀ ਦਾ ਇਸ਼ੂ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਾਨੂੰਨ ਸਰਕਾਰ ਲੈ ਕੇ